ਦੋਸਤੋ, ਸਵਾਗਤ ਹੈ ਆਪਣੇ YouTube channel JagjeetbajwaPB19 ਤੇ। ਅੱਜ ਲੈ ਕੇ ਆਏ ਵੀਰ ਤੁਹਾਡੇ ਲਈ Chaany ਰੀਪਰ 2018 ਮਾਡਲ ਹੈ। ਬਾਕੀ ਕੰਡੀਸ਼ਨ ਵਗੈਰਾ ਦੇਖ ਸਕਦੇ ਰੀਪਰ ਦੀ, ਕੰਡੀਸ਼ਨ ਵਗੈਰਾ ਤਾਂ ਓਕੇ ਹੈ ਜੀ, ਕੰਮ ਧੰਦਾ ਹੋਇਆ ਹੋਇਆ ਸਾਰਾ ਰੀਪਰ ਦਾ। Chaany 2018 ਮਾਡਲ ਆ, ਟਾਇਰ ਵਗੈਰਾ ਦੇਖ ਸਕਦੇ ਰੀਪਰ ਦੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ ਜਲਦੀ ਜਲਦੀ ਨੂੰ। ਏਰੀਆ ਬਰਨਾਲਾ ਜੀ ਵੀਰਾਂ ਦਾ, ਮਾਡਲ 18, Chaany ਤੂੜੀ ਵਾਲਾ ਰੀਪਰ ਜੀ। ਬਾਕੀ ਬੈਕ ਸਾਈਡ ਵਗੈਰਾ ਤੋਂ ਦੇਖ ਸਕਦੇ ਹੋ। ਬਾਕੀ ਵਿੱਚੋਂ ਦੇਖ ਸਕਦੇ ਬਰਮੇ ਵਗੈਰਾ ਤੋਂ। Chaany ਤੂੜੀ ਵਾਲਾ ਰੀਪਰ ਜੀ, ਕੰਡੀਸ਼ਨ ਦੇਖ ਸਕਦੇ ਵਿੱਚੋਂ, ਕਿਤੋਂ ਕੋਈ ਗਲਿਆ ਸੜਿਆ ਨਹੀਂ ਜੀ। 2018 ਮਾਡਲ ਹੈ। ਬਾਕੀ ਤਾਹਾਂ ਭੂਕਣੇ ਵਗੈਰਾ ਤੋਂ ਦੇਖ ਸਕਦੇ ਹੋ, ਟੁੱਟ ਭੱਜ ਕਿਤੋਂ ਨਹੀਂ ਜੀ। ਬੈਲਟਾ ਵਗੈਰਾ ਦੇਖ ਸਕਦੇ ਹੋ। ਵੀਡੀਓ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਜੀ। ਏਰੀਆ ਬਰਨਾਲਾ ਜੀ ਵੀਰਾਂ ਦਾ। ਟਾਇਰ ਵਗੈਰਾ ਦੇਖ ਸਕਦੇ ਹੋ ਜੀ, ਬਿਲਕੁਲ ਓਕੇ ਪਏ ਨੇ। ਏਰੀਆ ਬਰਨਾਲਾ ਜੀ, Chaany 2200, ਏਰੀਆ ਬਰਨਾਲਾ ਵੀਰ ਦਾ ਜੀ। ਕਟਰ ਵਗੈਰਾ ਤੋਂ ਦੇਖ ਸਕਦੇ ਹੋ। 18 ਮਾਡਲ ਆ ਜੀ, ਡਿਮਾਂਡ ਜਿਹੜੀ 2 ਲੱਖ ਰੁਪਈਆ ਰੱਖੀ ਗਈ ਹੈ। ਬਾਕੀ ਕੁਛ ਮੌਕੇ ਤੇ ਘੱਟ ਵੱਧ ਹੋ ਜੂ। ਪੱਖਾ ਵਗੈਰਾ ਲੱਗਿਆ ਹੋਇਆ ਜੀ। ਵੀਰ ਦਾ ਜਿਹੜਾ ਕੰਟੈਕਟ ਨੰਬਰ ਆਵੇਗਾ 96468 43360, ਇਹਤੇ ਕੰਟੈਕਟ ਕਰਕੇ ਰੀਪਰ ਖਰੀਦ ਸਕਦੇ ਹੋ ਜੀ। ਬਾਕੀ ਰੇਟ ਦਾ ਮੌਕੇ ਤੇ ਕੁਛ ਮਾਣ ਤਾਣ ਹੋ ਜਾਊਗਾ। ਡਿਮਾਂਡ 2 ਲੱਖ ਰੁਪਏ ਜੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜਲਦੀ ਜਲਦੀ ਨੂੰ। Chaany ਤੂੜੀ ਵਾਲਾ ਰੀਪਰ, ਬਰਨਾਲਾ ਏਰੀਆ ਜੀ। ਕੰਟੈਕਟ ਨੰਬਰ ਵੀਰ ਫੇਰ ਤੋਂ ਦੱਸ ਦਿੰਦੇ ਜੀ, 96468 43360।